ਬੇਦੀ ਸਾਹਿਬ, ਲਾਓ ਹੱਥ ਜੀ।
ਲੋ ਲੋ।
ਲਾਓ।
ਸਿੱਧਾ ਕਰੀਏ ਇਹਨੂੰ, ਏਦਾਂ ਕਰੋ ਇਹਨੂੰ, ਪਰ ਨਹੀਂ ਲਿਖਿਆ ਏਦਾਂ ਤੁਸੀਂ ਓਕੇ।
ਨਹੀਂ, ਸਿੱਧਾ ਹੀ, ਸਿੱਧਾ ਹੀ, ਸਿੱਧਾ ਹੀ, ਸਿੱਧਾ ਹੀ।
ਠੀਕ ਹੈ ਜੀ, ਠੀਕ। ਹਾਂਜੀ ਬਾਗੀ ਸਾਹਿਬ, ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਤੁਸੀਂ ਇੱਥੇ ਰਾਜਾ ਸਾਹਿਬ ਹਸਪੀਟਲ ਪਹੁੰਚੇ ਆ, ਪ੍ਰੋਜੈਕਟ ਕੀ ਲੈ ਕੇ ਆਏ ਹੋ?
ਪਹਿਲਾਂ ਤਾਂ ATC News channel ਦੇ ਸਰੋਤਿਆਂ ਨੂੰ ਤੇ ਪੰਜਾਬ ਅਠੱਤਰ ਟੀਵੀ ਚੈਨਲ ਦੇ ਸਰੋਤਿਆਂ ਨੂੰ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜੋ ਰੋਟਰੀ ਕਲੱਬ ਦਾ ਮਿਸ਼ਨ ਹੈਗਾ ਵੀ ਲੋੜਵੰਦਾਂ ਦੀ ਮਦਦ ਕਰਨੀ ਆ, ਭਾਵੇਂ ਉਹ ਕਿਸੇ ਵੀ ਖੇਤਰ 'ਚ ਹੋਵੇ, ਐਜੂਕੇਸ਼ਨ 'ਚ ਹੋਵੇ, ਹੈਲਥ 'ਚ ਹੋਵੇ ਜਾਂ ਕਿਸੇ ਸੋਸ਼ਲ ਈਵਲ ਦੇ ਉੱਤੇ ਅਸੀਂ ਜਿਹੜੀ ਆ ਇਹ ਕਲੱਬ ਜਿਹੜਾ ਉਹ ਸਰਗਰਮੀ ਕਰਦਾ। ਤੇ ਅੱਜ ਨਾਲ ਇਹ ਗੱਲ ਜੁੜੀ ਆ ਵੀ ਅੱਜ ਮੇਰਾ ਮੁਬਾਰਕ ਜਨਮ ਦਿਨ ਆ। ਇਸ ਜਨਮ ਦਿਨ ਦੇ ਉੱਤੇ ਤੇ ਮੈਂ ਰਾਜਾ ਸਾਹਿਬ, ਜਿਨ੍ਹਾਂ ਦੀ ਬੜੀ ਅਪਾਰ ਕਿਰਪਾ ਜਿਹੜੀ ਹੈਗੀ ਆ, ਮੈਂ ਤਾਂ ਸਮਝਦਾ ਪੂਰੇ ਸਾਡੇ ਹਿੰਦੁਸਤਾਨ ਦੇ ਉੱਤੇ ਆ, ਜਿੰਨੇ ਵੀ ਸਾਡੇ ਹਿੰਦੁਸਤਾਨ ਦੇ ਹੈਗੇ ਪ੍ਰਾਣੀ ਰਾਜਾ ਸਾਹਿਬ ਨੂੰ ਨਤਮਸਤਕ ਕਰਦੇ ਆ। ਸਾਡੇ ਇਸ ਏਰੀਏ ਦੇ ਵਿੱਚ ਤਾਂ ਰਾਜਾ ਸਾਹਿਬ ਦਾ ਦੋ ਟਾਈਮ ਮਤਲਬ ਇਹ ਆ ਸਤਿਕਾਰ ਕੀਤਾ ਜਾਂਦਾ, ਉਹਨਾਂ ਨੂੰ ਧਿਆਇਆ ਜਾਂਦਾ। ਤੇ ਉਹਦੇ ਲਈ ਮਤਲਬ ਇਹ ਆ ਵੀ ਇਹ ਰਾਜਾ ਸਾਹਿਬ ਸ਼੍ਰੀ ਨਾਭ ਕਮਲ ਜਿਹੜਾ ਚੈਰੀਟੇਬਲ ਹਸਪੀਟਲ ਆ, ਇਹ ਪਿਛਲੇ ਲੰਬੇ ਸਮੇਂ ਤੋਂ ਲਗਭਗ ਸਾਢੇ ਤਿੰਨ ਦਹਾਕੇ ਦਾ ਸਫ਼ਰ ਇਹਨਾਂ ਨੇ ਤੈਅ ਕੀਤਾ, ਜੋ ਇਹ ਆਪਣੇ ਇਸ ਪੇਂਡੂ ਇਲਾਕੇ ਵਿੱਚ, ਪਿਛੜਿਆਂ ਇਲਾਕੇ ਦੇ ਵਿੱਚ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਆਮ ਲੋਕਾਂ ਨੂੰ, ਸਧਾਰਨ ਜਨਤਾ ਨੂੰ ਪ੍ਰੋਵਾਈਡ ਕਰ ਰਹੇ ਆ। ਬਹੁਤ ਹੀ ਰੀਜਨੇਬਲ ਰੇਟ ਆ, ਦਸ ਰੁਪਏ ਦੀ ਪਰਚੀ ਆ, ਜਿਹੜੀ ਅੱਜ ਕੱਲ੍ਹ ਸਰਕਾਰੀ ਹਸਪਤਾਲ 'ਚ ਵੀ ਦਸ ਰੁਪਏ ਦੀ ਪਰਚੀ ਕੱਟ ਹੁੰਦੀ ਆ, ਇੱਥੇ ਵੀ ਦਸ ਰੁਪਏ ਦੀ ਪਰਚੀ ਦੇ ਨਾਲ ਤੇ ਮਰੀਜ਼ ਨੂੰ ਜਿੱਥੇ ਪ੍ਰੋਪਰ ਜਿਹੜੇ ਐਕਸਪਰਟ ਡਾਕਟਰ ਆ, ਐਮ ਡੀ ਡਾਕਟਰ ਨੇ, ਉਹ ਮਰੀਜ਼ ਦਾ ਪੂਰੀ ਜਾਂਚ ਕਰਦੇ ਆ। ਉਹ ਤੋਂ ਬਾਅਦ ਉਹਨਾਂ ਨੂੰ ਦਵਾਈਆਂ ਵੀ ਜਿਹੜੀਆਂ ਬੜੀਆਂ ਰੀਜਨੇਬਲ ਰੇਟ 'ਤੇ ਦਿੱਤੀਆਂ ਜਾਂਦੀਆਂ, ਟੈਸਟ ਵੀ ਕੀਤੇ ਜਾਂਦੇ ਆ। ਤੇ ਸਾਡਾ ਰੋਟਰੀ ਕਲੱਬ ਬੰਗਾ ਗਰੀਨ ਜਿਹੜੀ ਇਹ ਇਲਾਕੇ ਦਾ ਲਈ ਬੜੀ ਵਰਦਾਨ ਇਹ ਸਿਹਤ ਸਹੂਲਤਾਂ ਦੀ ਸੰਸਥਾ ਕੰਮ ਕਰ ਰਹੀ ਆ, ਉਹਦੇ ਲਈ ਅਸੀਂ ਸਮੇਂ-ਸਮੇਂ 'ਤੇ ਇੱਥੇ ਆ ਕੇ ਜੋ ਵੀ ਸਾਡੇ ਕਲੱਬ ਵੱਲੋਂ ਸਹਾਇਤਾ ਹੁੰਦੀ ਆ, ਉਹ ਮੈਡੀਸਨ ਦੇ ਰੂਪ ਦੇ ਵਿੱਚ ਉਹ ਅਸੀਂ ਦਿੰਦੇ ਰਹਿੰਦੇ ਹਾਂ। ਤੇ ਅੱਜ ਬੜਾ ਖੁਸ਼ੀ ਦਾ ਦਿਹਾੜਾ ਸੀ ਵੀ ਮੈਂ ਇਹ ਸੋਚਿਆ ਵੀ ਅੱਜ ਜਿਹੜਾ ਇਹ ਮਤਲਬ ਇਹ ਆ ਵੀ ਕੋਈ ਜਿਹੜਾ ਦਾਨ ਪੁੰਨ ਕਰਨਾ, ਜਿਹੜੀਆਂ ਗਿਆਰਾਂ ਹਜ਼ਾਰ ਰੁਪਏ ਦੀ ਇਹ ਮੈਡੀਸਨ ਹੈਗੀ ਆ, ਮੈਂ ਆਪਣੇ ਜਨਮ ਦਿਨ ਦੇ ਉੱਤੇ ਇਸ ਨਾਭ ਕਮਲ ਰਾਜਾ ਸਾਹਿਬ ਚੈਰੀਟੇਬਲ ਹਸਪੀਟਲ ਨੂੰ ਭੇਂਟ ਕਰ ਰਿਹਾ। ਬਾਕੀ ਮਾਹੀ ਸਾਹਿਬ, ਅੱਜ ਜਿਹੜੀ ਹੈਲਥ ਦੇ ਉੱਤੇ ਜਿਹੜੀ ਆ ਬਹੁਤ ਲੋੜ ਆ ਕੰਮ ਕਰਨ ਦੀ, ਕਿਉਂਕਿ ਜੇ ਕੋਈ ਮਨੁੱਖ ਤੰਦਰੁਸਤ ਹੋਏਗਾ ਤੇ ਤਾਂ ਹੀ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਸਕਦਾ, ਉਹ ਐਜੂਕੇਸ਼ਨ ਦੇ ਵਿੱਚ ਆਪਣੇ ਕਦਮ ਵਧਾ ਸਕਦਾ, ਖੇਡਾਂ ਦੇ ਖੇਤਰ 'ਚ ਆ ਸਕਦਾ। ਕਿਉਂਕਿ ਅੱਜ ਜਿਹੜਾ ਸਮਾਂ ਹੈ ਬੜਾ ਸਾਇੰਸ ਅਤੇ ਟੈਕਨੋਲੋਜੀ ਦਾ ਯੁੱਗ ਆ, ਅਤੇ ਉਹਦੇ ਵਿੱਚ ਜੇ ਤੁਸੀਂ ਸਮੇਂ ਦੇ ਹਾਣੀ ਬਣਨਾ ਜਾਂ ਜਿਹੜੀ ਵਰਲਡ ਦੀਆਂ ਮਤਲਬ ਕੰਪੀਟੀਸ਼ਨ ਦੇ ਵਿੱਚ ਤੁਸੀਂ ਆਉਣਾ, ਤੇ ਤੁਹਾਨੂੰ ਮੇਨ ਐਜੂਕੇਸ਼ਨ ਅਤੇ ਹੈਲਥ ਦੀ ਬੜੀ ਲੋੜ ਆ। ਉਹਦੇ ਵਿੱਚ ਇਹ ਅਦਾਰਾ ਬੜਾ ਵਰਦਾਨ ਸਾਬਤ ਹੋਇਆ। ਜਿੱਥੇ ਸਾਡੀ ਪੰਜਾਬ ਸਰਕਾਰ ਬਹੁਤ ਹੈਲਥ ਦੇ ਉੱਤੇ ਬੜੀ ਚਿੰਤਤ ਆ, ਬੜੀ ਕੰਮ ਕਰ ਰਹੀ ਆ, ਉਸੇ ਇਸ ਅਦਾਰੇ ਦੀਆਂ ਸਰਗਰਮੀਆਂ ਬੜੀਆਂ ਸਨਮਾਨਯੋਗ ਆ। ਅਤੇ ਮੈਂ ਬਾਕੀ ਜਿੱਥੇ ਤੱਕ ਮੇਰੇ ਜਨਮ ਦਿਨ ਦੀ ਗੱਲ ਆ, ਉਹ ਮੈਂ ਅਕਸਰ ਇਹ ਕਹਿੰਦਾ ਵੀ ਇੱਕ ਸ਼ਾਇਰ ਨੇ ਲਿਖਿਆ, ਕੁਝ ਖੁਸ਼ੀਆਂ ਅਤੇ ਕੁਝ ਗਮੀਆਂ ਦੇ ਕੇ ਟਾਲ ਗਿਆ, ਜ਼ਿੰਦਗੀ ਦਾ ਇੱਕ ਹੋਰ ਸੁਨਹਿਰੀ ਸਾਲ ਗਿਆ। ਜ਼ਿੰਦਗੀ ਦਾ ਜਿਹੜਾ ਸਫ਼ਰ ਆ ਅਸੀਂ ਉਹ ਤੈਅ ਕਰਦੇ ਹਾਂ ਅਤੇ ਸਮਾਂ ਸਾਡਾ ਬੜਾ ਨੇੜੇ ਆ ਰਿਹਾ। ਉਸ ਜਿੰਨਾ ਵੀ ਮਹਾਰਾਜ ਨੇ ਸਵਾਸ ਦਿੱਤੇ ਉਹਦੇ 'ਚੋਂ ਇੱਕ ਸਾਲ ਘੱਟ ਗਿਆ, ਅਤੇ ਸਾਨੂੰ ਜਾਣੀ ਕਿ ਹਰ ਇੱਕ ਪ੍ਰਾਣੀ ਨੂੰ ਰਿਵਿਊ ਕਰਨਾ ਚਾਹੀਦਾ ਵੀ ਇਸ ਸਫ਼ਰ ਦੇ ਵਿੱਚ ਜਿਹੜੀਆਂ ਤੁਹਾਨੂੰ ਪਰਮਾਤਮਾ ਨੇ ਜ਼ਿੰਮੇਵਾਰੀਆਂ ਲਾਈਆਂ, ਭਾਵੇਂ ਉਹ ਸਮਾਜਿਕ ਜ਼ਿੰਮੇਵਾਰੀਆਂ ਹੋਣ ਜਾਂ ਪਰਿਵਾਰਕ ਹੋਣ ਜਾਂ ਧਾਰਮਿਕ ਤੌਰ 'ਤੇ ਹੋਣ, ਕਿ ਉਹਨਾਂ ਦੇ ਮਨਾਉਣ ਦੇ ਵਿੱਚ ਕੋਈ ਹਲਕੀ ਜਿਹੀ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ। ਆ ਸਾਡੇ ਕੋਲ ਖਾਨਾ ਖਰਾਨਾ ਸਾਹਿਬ ਖੜ੍ਹੇ ਖੜ੍ਹੇ ਆ, ਬੜੇ ਵੱਡੇ ਵਪਾਰੀ ਆ, ਟ੍ਰੇਡਿੰਗ ਅਕਾਊਂਟ ਡੇਲੀ ਕੰਪਲੀਟ ਕਰਦੇ ਆ, ਡੇ ਬੁੱਕ ਲਿਖਦੇ ਆ ਵੀ ਇਹਦੇ 'ਚ ਸਾਨੂੰ ਕੀ ਖੱਟਿਆ ਅਤੇ ਕੀ ਅਸੀਂ ਕਿਸ ਕਿਹੜਾ ਹੈੱਡ ਸਾਡਾ ਲੋਸ ਗਿਆ, ਕਿਹਦੇ 'ਚ ਸਾਨੂੰ ਕਮਾਈ ਹੋਈ ਆ, ਰਿਵਿਊ ਕਰਦੇ ਆ ਅਤੇ ਉਹਦੇ ਹਿਸਾਬ ਨਾਲ ਆਪਣੀ ਸਟ੍ਰੈਟਜੀ ਤਿਆਰ ਕਰਦੇ ਆ। ਇਸੇ ਤਰ੍ਹਾਂ ਜਿਹੜਾ ਮਨੁੱਖੀ ਜ਼ਿੰਦਗੀ ਦਾ ਸਫ਼ਰ ਵੀ ਆ ਨਾ, ਉਹਦੇ ਵਿੱਚ ਵੀ ਸਾਨੂੰ ਰਿਵਿਊ ਕਰਨਾ ਚਾਹੀਦਾ। ਇਹ ਜਨਮ ਦਿਨ ਜਿਹੜਾ ਖਾਲੀ ਇਹ ਮਿੱਠੇ ਨਮਕੀਨ ਦੀ ਸਾਂਝ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ, ਸਾਨੂੰ ਰਿਵਿਊ ਕਰਨਾ ਚਾਹੀਦਾ ਵੀ ਅਸੀਂ ਕਿਹੜੇ ਕਿਹੜੇ ਖੇਤਰ ਦੇ ਵਿੱਚ ਕੋਈ ਸਾਡੇ ਕੋਲ ਕਮੀ ਰਹਿ ਗਈ ਆ। ਅਤੇ ਮੈਂ ਇਹ ਸਮਝਦਾ ਜਿਹੜਾ ਮਨੁੱਖਾ ਜਨਮ ਸਾਨੂੰ ਮਿਲਿਆ, ਉਹਦੇ ਵਿੱਚ ਸਾਨੂੰ ਸਮਾਜ ਨੂੰ ਕੁਛ ਨਾ ਕੁਛ ਬਹੁਤ ਦੇਣਾ ਚਾਹੀਦਾ। ਜਿੰਨੇ ਪਸ਼ੂ ਪੰਛੀ ਆ, ਜੀਵ ਜੰਤੂ ਆ, ਸਾਰੇ ਆਪਣੇ ਲਗਾਦੇ ਰੋਟੀ ਪਾਣੀ ਦਾ ਹਰੇਕ ਪ੍ਰਬੰਧ ਕਰ ਰਿਹਾ, ਲੇਕਿਨ ਇੱਕ ਜਿਹੜਾ ਸਦ ਔਰ ਜੀਵ ਅਸੀਂ ਇਨਸਾਨ ਬਣਿਆ, ਉਹਦੇ ਵਿੱਚ ਇੱਕੋ ਗੱਲ ਇਹ ਆ ਵੀ ਜਿੱਥੇ ਅਸੀਂ ਤੁਸੀਂ ਆਪਣਾ ਕੰਮ ਕਰਕੇ ਆਪਣੇ ਬੱਚੇ ਪਾਲਦੇ ਹਾਂ, ਆਪਣਾ ਪਰਿਵਾਰ ਨੂੰ ਉੱਚਾ ਚੱਕਦੇ ਹਾਂ, ਉੱਥੇ ਇਹ ਦੇਖੋ ਕਿ ਸਮਾਜ ਦੇ ਵਿੱਚ ਤੁਹਾਡੀ ਕੀ ਕੰਟਰੀਬਿਊਸ਼ਨ ਆ। ਆਪਣੇ ਚੌਗਿਰਦੇ 'ਚ ਨਜ਼ਰ ਮਾਰੋ, ਜਿੱਥੇ ਕਿਸੇ ਨੂੰ ਕੋਈ ਲੱਗਦਾ ਕੋਈ ਦੁੱਖ ਤਕਲੀਫ ਆ, ਕੋਈ ਉਹਦਾ ਜੈਨੂਅਨ ਕੇਸ ਆ, ਕੋਈ ਵਿੱਦਿਆ ਦੇ ਖੇਤਰ, ਹੈਲਥ ਦੇ ਵਿੱਚ, ਹੋਰ ਕਿਸੇ ਸਮਾਜਿਕ ਬੁਰਾਈ ਦੇ ਵਿੱਚ ਕੋਈ ਬੰਦਾ ਉਲਝ ਗਿਆ, ਉਹਨੂੰ ਕੱਢਣ ਲਈ, ਉਹਨੂੰ ਸਮੇਂ ਦਾ ਹਾਣੀ ਬਣਾਉਣ ਲਈ ਯਤਨ ਕਰਨੇ ਚਾਹੀਦੇ।
ਬਾਗੀ ਸਾਹਿਬ, ਅ, ਜਿਸ ਤਰ੍ਹਾਂ ਕਿ ਅੱਜ ਤੁਹਾਡਾ ਜਨਮ ਦਿਨ ਆ ਔਰ ਤੁਸੀਂ ਰੋਟਰੀ ਕਲੱਬ ਬੰਗਾ ਗਰੀਨ ਦੇ ਪ੍ਰਧਾਨ ਵੀ ਹੋ, ਮੇਰੇ ਸਾਥੀ ਨੇ ਤੁਹਾਨੂੰ ਵਧਾਈਆਂ ਵੀ ਦਿੱਤੀਆਂ ਨੇ।
ਹੂੰ ਹੂੰ
ਜੇ ਤੁਹਾਡੇ ਬਾਰੇ ਜਾਣਨਾ ਚਾਹੀਏ, ਕਿਉਂਕਿ ਤੁਸੀਂ ਸਮਾਜ ਸੇਵਾ ਦੇ ਵੱਖਰੇ ਵੱਖਰੇ ਕਾਰਜ ਕਰਦੇ ਹੋ ਔਰ ਹੋਰ ਵੀ ਸੰਸਥਾਵਾਂ ਨਾਲ ਰਲ ਕੇ ਤੁਸੀਂ ਕੰਮ ਕਰਦੇ ਹੋ, ਜੇ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਵੀ ਇਹ ਤੁਹਾਨੂੰ ਲਗਨ ਕਿੱਦਾਂ ਲੱਗੀ ਤੇ ਕਦੋਂ ਲੱਗੀ?
ਇਹ ਲਗਨ ਤਾਂ ਵੈਸੇ ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਆ, ਕੁਛ ਤੁਹਾਨੂੰ ਸਮਾਜ ਵਿੱਚੋਂ ਕੁਛ ਮਿਲਦਾ। ਹੁਣ ਸਾਡੇ ਪ੍ਰੇਰਨਾਦਾਇਕ ਸਰਬਜੀਤ ਸਿੰਘ ਬੇਦੀ ਖੜ੍ਹੇ ਆ। ਜਿਸ ਵੇਲੇ ਅਸੀਂ ਰੋਟਰੀ ਕਲੱਬ ਦੀ ਮੈਂਬਰਸ਼ਿਪ ਲੈਣ ਨੂੰ ਤਰਸਦੇ ਸੀ, ਉਦੋਂ ਬੇਦੀ ਸਾਹਿਬ ਪ੍ਰਧਾਨ ਸੀਗੇ। ਮਤਲਬ ਇਹ ਆ ਵੀ ਉਦੋਂ ਬੜੀਆਂ ਰਿਕੁਐਸਟਾਂ ਕਰਨੀਆਂ ਜੀ, ਮਤਲਬ ਜਜ਼ਬਾ ਸੀ ਸਾਨੂੰ, ਆਪਣੇ ਪਿਤਾ ਪੁਰਖੀ ਮਿਲਿਆ ਜਜ਼ਬਾ ਇਹ ਸਮਾਜ ਸੇਵਾ ਕਰਨ ਦਾ। ਲੇਕਿਨ ਮੈਂ ਧੰਨਵਾਦੀ ਹਾਂ ਵੀ ਰੋਟਰੀ ਕਲੱਬ ਦਾ ਜਿਹੜਾ ਸਾਨੂੰ ਪਲੇਟਫਾਰਮ ਮਿਲਿਆ, ਬੜੀ ਗ੍ਰੇਟ ਓਪਰਚੁਨਿਟੀ ਮਿਲੀ ਆ, ਜਿਹਦੇ 'ਚ ਰਹਿ ਕੇ ਅਸੀਂ ਬਹੁਤ ਕੁਝ ਸਿੱਖਿਆ। ਸਭ ਤੋਂ ਵੱਡੀ ਸਿੱਖਿਆ ਆ ਅਤੇ ਕੁਛ ਜਿਹੜੀ ਦੇਣ ਦੀ ਆਦਤ ਆ ਨਾ, ਉਹ ਵੀ ਇਸ ਕਲੱਬ 'ਚ ਬਹਿ- ਰਹਿ ਕੇ ਉਹ ਵੀ ਬਹੁਤ ਮਤਲਬ ਉਹਦੇ ਲਈ ਸਾਨੂੰ ਪ੍ਰੇਰਨਾ ਮਿਲੀ ਆ। ਕਿਉਂਕਿ ਮਤਲਬ ਇਹ ਆ ਵੀ ਸਾਰਾ ਕੁਝ ਹੱਥੇ ਰਹਿ ਜਾਣਾ। ਕਿਸੇ ਸ਼ਾਇਰ ਨੇ ਲਿਖਿਆ ਵੀ ਕਈ ਸਿਕੰਦਰ ਚਲੇ ਗਏ, ਬਲੀ ਨਬੀ ਅਵਤਾਰ, ਆਖਰ ਛੱਡਣਾ ਪਿਆ ਸੀ ਸਭ ਨੂੰ ਇਹ ਸੰਸਾਰ। ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਆ ਜਿੰਦਗਾਨੀ ਗਈ ਬਤੀਤ, ਪੱਲਾ ਝੂਠ ਦਾ ਫੜ ਲਿਆ ਤੂੰ ਸੱਚੀ ਛੱਡ ਕੇ ਪ੍ਰੀਤ।
ਠੀਕ ਹੈ, thank you.
ਧੰਨਵਾਦ ਜੀ।
ਹਾਂਜੀ ਮੈਡਮ ਜੀ,
ਹਾਂਜੀ,
ਇਹ ਕਲੱਬ ਵੱਲੋਂ ਇੱਥੇ ਪ੍ਰੋਜੈਕਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ
ਹਮ, ਇੱਕ ਮਿੰਟ,
ਪਹਿਲਾਂ ਤਾਂ ਬਾਗੀ ਸਾਹਿਬ
ਬਾਗੀ ਸਾਹਿਬ ਦੇ ਜਨਮ?
ਆ ਬਾਕੀ ਸਾਹਿਬ ਮਾੜਾ ਜਿਹਾ ਦੇ ਦਿਓ।
ਨੂੰ
ਆਪਣੇ ਹੱਥ 'ਚ ਹੀ ਫੜ ਲਿਆ।
ਹਾਂਜੀ
ਅੱਛਾ, ਪੜ੍ਹ ਲਓ ਕੋਈ।
ਹਾਂਜੀ, ਇੱਧਰ ਰਹਿਣ ਦਿਓ ਕੋਈ।
ਪਹਿਲੇ ਨੰਬਰ 'ਤੇ ਤਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਵੀਰ ਜੀ ਨੂੰ ਬਹੁਤ ਬਹੁਤ। ਮਹਾਰਾਜ ਇਹਨਾਂ ਨੂੰ ਲੰਬੀ ਅਤੇ ਤੰਦਰੁਸਤ ਜ਼ਿੰਦਗੀ ਦੇਵੇ, ਇੱਦਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ ਇਹਨਾਂ ਨੂੰ, ਹਰ ਮੈਦਾਨ ਫਤਿਹ ਬਖਸ਼ੇ। ਇਹ ਜ਼ਿੰਦਗੀ ਦੇ ਵਿੱਚ ਜੋ ਵੀ ਸੋਚਣ ਮਹਾਰਾਜ ਇਹਨਾਂ ਦਾ ਸਾਰਾ ਕਾਰਜ ਆਪ ਸਵਾਰੇ। ਬਾਕੀ ਇੱਕ ਇਹਨਾਂ ਨੇ ਨਵੀਂ ਪਿਰਤ ਪਾਈ ਆ, ਇਹ ਜਿਹੜਾ ਜਨਮ ਦਿਨ ਇੱਥੇ ਮਨਾਉਣ ਵਾਲੀ।
ਹਾਂਜੀ
ਇਸ ਚੀਜ਼ ਦੇ ਨਾਲ ਮੈਨੂੰ ਨਿੱਜੀ ਤੌਰ 'ਤੇ ਬਹੁਤ ਖੁਸ਼ੀ ਆ ਕਿ ਜਦੋਂ ਇਹ ਕਿਸੇ ਸੰਸਥਾ ਦੇ ਲਈ ਬਹੁਤ ਚੰਗੀ ਗੱਲ ਹੈ, ਜਦੋਂ ਜਿਹੜੇ ਆਮ ਲੋਕ ਨੇ ਉਹ ਇਹ ਸੋਚਣ ਕਿ ਆਪਣਾ ਖੁਸ਼ੀ ਦਾ ਦਿਨ ਉਹਨਾਂ ਨੇ ਇਸ ਸੰਸਥਾ ਦੇ ਵਿੱਚ ਸੈਲੀਬ੍ਰੇਟ ਕਰਨਾ, ਇਹ ਬਹੁਤ ਵੱਡੀ ਚੀਜ਼ ਆ।
ਹਾਂਜੀ
ਅਤੇ ਇਹਦੇ ਨਾਲ ਮੈਨੂੰ ਆਪ ਬਹੁਤ ਖੁਸ਼ੀ ਹੋਈ ਆ, ਸਾਡੇ ਸਾਰੇ ਪਰਿਵਾਰ ਨੂੰ ਜਿੰਨਾ ਇੱਥੇ ਹਸਪਤਾਲ 'ਚ ਕੰਮ ਕਰਦਾ, ਅਸੀਂ ਸਾਰੇ ਬਹੁਤ ਖੁਸ਼ ਹਾਂ ਇਹਨਾਂ ਦੇ ਜਨਮ ਦਿਨ 'ਤੇ। ਇਹਨਾਂ ਦਾ ਜਨਮ ਦਿਨ ਹੁਣ ਸਿਰਫ ਅੱਜ ਇਹਨਾਂ ਦਾ ਜਨਮ ਦਿਨ ਨਹੀਂ ਆ, ਇਹ ਸਾਡੇ ਸਾਰਿਆਂ ਲਈ ਇੱਕ ਖੁਸ਼ੀ ਦਾ ਬਾਇਸ ਬਣਿਆ।
ਠੀਕ।
ਅਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੇ ਲੋਕਾਂ ਨੂੰ, ਬਾਕੀਆਂ ਨੂੰ ਵੀ ਮੈਂ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਆਪਣੀਆਂ ਖੁਸ਼ੀਆਂ ਦੇ ਵਿੱਚ, ਤੁਸੀਂ ਆਪਣੇ ਗਮਾਂ ਦੇ ਵਿੱਚ ਇਹਨਾਂ ਜਿਹੜੀਆਂ ਸਰਬੱਤ ਦੇ ਭਲੇ ਦੇ ਕਾਰਜ ਕਰ ਰਹੀਆਂ ਸੰਸਥਾਵਾਂ, ਉਹਨਾਂ ਨੂੰ ਜ਼ਿਹਨ ਦੇ ਵਿੱਚ ਜ਼ਰੂਰ ਰੱਖੋ, ਆਪਣਾ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਵੋ, ਤਾਂ ਕਿ ਉਹ ਲੋਕ ਜਿਹੜੇ ਆਪਣੇ ਇਲਾਜ ਨਹੀਂ ਕਰਾ ਸਕਦੇ ਜਾਂ ਜਿਹੜੇ ਆਪਣੀਆਂ ਕਿਸੇ ਜ਼ਰੂਰਤਾਂ ਦੇ ਲਈ ਵਾਂਝੇ ਬੈਠੇ ਨੇ, ਉਹ ਇਸ ਤੁਹਾਡੇ ਯੋਗਦਾਨ ਦੇ ਨਾਲ ਅੱਗੇ ਆ ਸਕਣ।
ਮੈਨੂੰ ਹਸਪਤਾਲ ਬਾਰੇ ਜਾਣਕਾਰੀ ਦੇ ਦਿਓ, ਕੀ ਕੀ ਸਹੂਲਤਾਂ ਦੇ ਰਹੇ ਹੋ?
ਮਹਾਰਾਜ ਦੀ ਬਹੁਤ ਕਿਰਪਾ ਜੀ, ਹਸਪਤਾਲ ਮਹਾਰਾਜ ਜੀ ਦੇ ਨਾਂ 'ਤੇ ਸ਼ੁਰੂ ਹੋਇਆ ਅਤੇ ਇਸੇ ਤਰ੍ਹਾਂ ਹੀ ਸਰਬੱਤ ਦੇ ਭਲੇ ਦੇ ਲਈ ਆਪਾਂ ਹਮੇਸ਼ਾ ਯਤਨਸ਼ੀਲ ਰਹਿੰਦੇ ਹਾਂ। ਇੱਥੇ ਵੱਡਾ ਪਰਿਵਾਰ ਹੈ, ਵੱਡੀ ਵੱਡੀ ਟੀਮ ਹੈ ਸਾਡੀ। ਉਹਦੇ ਵਿੱਚ ਸਾਡੇ ਐਮ ਡੀ ਮੈਡੀਸਨ ਦੇ ਤਿੰਨ ਡਾਕਟਰ ਨੇ ਅਤੇ ਇੱਕ ਰੇਡੀਓਲੋਜਿਸਟ ਨੇ ਡਾਕਟਰ ਅੰਕਿਤਾ, ਡਾਕਟਰ ਰਿਤਿਕਾ ਨੇ ਜਿਹੜਾ ਸਾਡੇ ਗਾਇਨੀ ਡਿਪਾਰਟਮੈਂਟ ਦੇਖਦੇ ਆ, ਗਾਇਨਕੋਲੋਜਿਸਟ ਆ, ਡਾਕਟਰ ਪੂਨਮ ਆਨੰਦ ਉਹਨਾਂ ਦੇ ਨਾਲ ਹੈ। ਅਤੇ ਆਪਾਂ ਸਪੀਚ ਐਂਡ ਆਡੀਓ ਸਾਰਾ ਕੁਛ ਇੱਥੇ ਹੀ ਕਰਦੇ ਹਾਂ, ਡਾਇਲਿਸਿਸ ਵੀ ਇੱਥੇ ਹੀ ਹੁੰਦਾ। ਹੁਣ ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹੜੀ ਆਪਾਂ ਇਸ ਛੱਤ ਦੇ ਥੱਲੇ ਤੁਹਾਨੂੰ ਕੋਈ ਸਹੂਲਤ ਭਾਵੇਂ ਇੱਕ ਦਿਨ ਲਈ ਮਿਲਦੀ ਹੋਵੇ, ਭਾਵੇਂ ਦੋ ਦਿਨ ਦੇ ਲਈ ਮਿਲਦੀ ਹੋਵੇ, ਮਿਲਦੀਆਂ ਹੈਗੀਆਂ ਨੇ। ਅੱਖਾਂ ਦੇ ਡਾਕਟਰ ਵੀ ਬਾਹਰ ਵਧੀਆ ਨੇ ਆਪਣੇ ਕੋਲ, ਚਮੜੀ ਵਾਲੇ ਡਾਕਟਰ ਵੀ ਹੈਗੇ ਨੇ, ਹਰ ਤਰ੍ਹਾਂ ਦੇ ਆਰਥੋਪੈਡਿਕਸ ਵੀ ਹੈਗੇ ਆ, ਹਰ ਤਰ੍ਹਾਂ ਦੇ ਡਾਕਟਰ ਆਪਣੇ ਕੋਲ ਹੈਗੇ ਆ ਇਸ ਵੇਲੇ। ਇਸ ਵੇਲੇ ਬਸ ਮਰੀਜ਼ਾਂ ਨੂੰ ਇੱਥੇ ਸੰਪਰਕ ਕਰਨ ਦੀ ਲੋੜ ਹੈ, ਬਾਹਰ ਖੱਜਲ ਖੁਆਰੀਆਂ ਤੋਂ ਬਚੋ। ਮੈਂ ਮਰੀਜ਼ਾਂ ਨੂੰ ਇਹ ਕਹਿੰਦੀ ਹਾਂ ਕਿ ਉਹ ਇੱਥੇ ਜ਼ਰੂਰ ਆਓ, ਇੱਕ ਵਾਰ ਟਰਾਈ ਕਰੋ। ਮਹਾਰਾਜ ਆਪ ਵੀ ਆਰਾਮ ਦਿੰਦੇ ਆ ਤੇ ਡਾਕਟਰ ਵੀ ਸਾਰੇ ਯਤਨਸ਼ੀਲ ਰਹਿੰਦੇ ਆ ਕਿ ਅਗਲੇ ਨੂੰ ਅਸੀਂ ਉਹ ਨਿੱਜੀ ਤੌਰ 'ਤੇ ਇੱਕ ਜਿਹੜੇ ਸਾਡੀ ਟੀਮ ਹੈ ਨਾ, ਉਹਦੀ ਖਾਸੀਅਤ ਇਹ ਆ ਕਿ ਆਪਾਂ ਪਰਸਨਲੀ ਲੈਂਦੇ ਹਾਂ ਮਰੀਜ਼ ਨੂੰ। ਸਾਡੇ ਡਾਕਟਰਸ ਫੋਲੋ ਕਰਦੇ ਨੇ ਮਰੀਜ਼ ਨੂੰ ਆਪਣੇ ਨੂੰ। ਇੱਦਾਂ ਨਹੀਂ ਹੈਗਾ ਕਿ ਦਵਾਈ ਲੈ ਕੇ ਚਲਾ ਗਿਆ ਤਾਂ ਬਸ ਚਲਾ ਗਿਆ, ਇੱਦਾਂ ਨਹੀਂ ਕਰਦੇ। ਉਹ ਉਹਨਾਂ ਦਾ ਪਿੱਛਾ ਕਰਦੇ ਆ, ਜੇਕਰ ਉਹਨਾਂ ਨੂੰ ਕਿਤੇ ਰੈਫਰ ਵੀ ਕਰਨਾ ਪਵੇ ਤਾਂ ਵੀ ਉਹਨਾਂ ਦੇ ਪਿੱਛੇ ਤੱਕ ਜਾਂਦੇ ਆ ਕਿ ਉਹ ਠੀਕ ਹੋਇਆ ਕਿ ਨਹੀਂ ਹੋਇਆ। ਬਾਅਦ 'ਚ ਜ਼ਰੂਰ ਸਾਨੂੰ ਰਿਪੋਰਟ ਕਰਦੇ ਆ ਕਿ ਅਸੀਂ ਆਹ ਮਰੀਜ਼ ਜਿਹੜਾ ਰੈਫਰ ਕੀਤਾ ਸੀ ਉਹ ਠੀਕ ਹੈ ਕਿ ਨਹੀਂ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ,
ਆਓ ਲਓ ਚਮਚਾ ਇੱਥੇ ਆ ਆਇਆ ਹੈ, ਚਮਚਾ ਇੱਕ ਮਿੰਟ, ਆ ਗਿਆ ਆ ਗਿਆ। ਧੰਨਵਾਦ ਜੀ।
ਤੁਹਾਡੀ ਨਾ ਸੇਵਾ ਦਾ ਫਲ ਹੈ ਸਾਰਾ। ਜਦੋਂ ਅਸੀਂ ਅਸੀਂ ਨਾ ਭਗਵਾਨ ਅਸੀਂ ਨਾ ਭਗਵਾਨ ਰਾਜ ਦਾ ਕੰਮ ਕਰਦੇ ਹੁੰਦੇ ਸੀ ਮਹਾਰਾਜ ਦੇ।
ਭਾਈ ਸਾਹਿਬ, ਖਿੱਚੋ ਜਰਾ ਫੋਟੋ ਜਰਾ, ਕਰ ਲਓ ਤੁਸੀਂ। ਲਓ ਜੀ ਬਾਗੀ ਸਾਹਿਬ, ਮੁਬਾਰਕਾਂ ਜੀ, ਬਹੁਤ ਬਹੁਤ ਬਹੁਤ
ਲਓ ਜੀ ਹਰਪ੍ਰੀਤ ਜੀ, ਮਨਜਿੰਦਰ ਭਾਜੀ,
ਨਹੀਂ, ਸਾਨੂੰ ਅੱਜ ਪਤਾ ਲੱਗ ਗਿਆ, ਛੋਟੇ ਹੁੰਦੇ ਦੁਕਾਨਦਾਰੀ ਚਲਾਉਂਦੇ ਸੀ।
ਵਧਾਈਆਂ ਜੀ, ਬਹੁਤ ਬਹੁਤ।
ਭਾਈ ਸਾਹਿਬ ਆਓ ਜਰਾ।
ਹਾਂਜੀ ਬਾਗੀ ਸਾਹਿਬ।
ਇੱਕ ਮਿੰਟ, ਹਾਂਜੀ।
ਸਭ ਤੋਂ ਪਹਿਲਾਂ ਤਾਂ ਧੰਨਵਾਦ ਜੀ ਪਰਮਜੀਤ ਮੈਡਮ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਵੀ ਇੱਥੇ ਆਪਣੇ ਹਸਪੀਟਲ 'ਚ ਮੇਰਾ ਜਨਮ ਦਿਨ ਸੈਲੀਬ੍ਰੇਟ ਕੀਤਾ। ਉਸ ਤੋਂ ਬਾਅਦ ਸਾਡੀ ਸਮੁੱਚੀ ਰੋਟਰੀ ਕਲੱਬ ਦੀ ਟੀਮ ਜਿਹੜੀ ਆ ਅੱਜ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਆਏ ਆ।
ਹੂੰ।
ਸਾਡੇ ਡੇ ਡ੍ਰੀਮ ਦੇ ਐਮ ਡੀ ਰਾਮ ਤੀਰਥ ਜੀ, ਉਹ ਉਚੇਚੇ ਤੌਰ 'ਤੇ ਪਹੁੰਚੇ ਆ। ਵਾਲੀਆ ਸਾਹਿਬ, ਬ੍ਰਿਜ ਭੂਸ਼ਣ ਵਾਲੀਆ ਜੀ, ਅਤੇ ਬੜੇ ਮਤਲਬ ਸਾਡੇ ਰਿਸ਼ਤਿਆਂ 'ਚ ਨਜ਼ਦੀਕੀ ਆ, ਸਾਡੇ ਰੋਟਰੀ ਕਲੱਬ ਦੀ ਹਰ ਸਰਗਰਮੀ 'ਚ ਹਿੱਸਾ ਲੈਂਦੇ ਆ। ਅਤੇ ਨਾਲ ਸਾਡੇ ਪਾਸਟ ਸੈਕਟਰੀ ਜੀਵਨ ਦਾਸ ਕੌਸ਼ਲ ਜੀ, ਸੁਖਵਿੰਦਰ ਸਿੰਘ ਧਾਮੀ ਜੀ, ਇੱਧਰ ਦਵਿੰਦਰ ਕੁਮਾਰ ਜੀ, ਓਂਕਾਰ ਭਾਜੀ, ਪਾਸਟ ਪ੍ਰੈਜ਼ੀਡੈਂਟ ਸਰਬ ਸਿੰਘ ਬੇਦੀ ਜੀ ਦਾ ਤੁਹਾਨੂੰ ਮੈਂ ਪਹਿਲਾਂ ਹੀ ਜ਼ਿਕਰ ਕੀਤਾ। ਸਾਡੇ ਰਣਜੀਤ ਭਾਜੀ ਹੱਪੋਵਾਲ ਤੋਂ, ਮੈਂ ਬਲਵਿੰਦਰ ਸਿੰਘ ਪਾਂਧੀ ਪਾਸਟ ਪ੍ਰੈਜ਼ੀਡੈਂਟ, ਹਰਪ੍ਰੀਤ ਸਿੰਘ ਜੀ ਹਿਉਂ, ਭਵੇਸ਼ ਤਾਂ ਦਿਖਦਾ ਨਹੀਂ, ਮਤਲਬ ਪਤਾ ਨਹੀਂ ਪਹਿਲੀ ਵਾਰ ਆਇਆ ਕਰਕੇ।
ਰਮੇਸ਼ ਕੁਮਾਰ ਜੀ, ਜਿਹੜੇ ਸਾਡੇ ਕਲੱਬ ਦੀ ਡਿਸਕ ਆ, ਹਾਜ਼ਰੀ ਇਹਨਾਂ ਦੀ ਬੜੀ ਘੱਟ ਲੱਗਦੀ ਆ, ਪਰ ਕਲੱਬ ਦਾ ਜਿਹੜਾ ਬ੍ਰੇਨ ਆ ਉਹ ਕੋਈ ਸਹੀ ਆ। ਅੱਜ ਸਾਰਿਆਂ ਨੂੰ ਮੇਰੀਆਂ ਹੈਂ ਅਮਰਦੀਪ ਬੰਗਾ ਜੀ, ਮੇਰੇ ਮਿੱਤਰਾਂ ਦੀ ਨੀਂਦ 'ਚ ਬੜਾ ਅਹਿਮ ਸਥਾਨ ਰੱਖਦੇ ਆ ਅਮਰਦੀਪ ਬੰਗਾ।
ਅਮਰਦੀਪ, ਅਮਰਦੀਪ।
ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਵੱਲੋਂ ਧੰਨਵਾਦ, ਜਿਹੜਾ ਇੱਕ ਮੇਰੀ ਛੋਟੀ ਜਿਹੀ ਬੇਨਤੀ ਤੇ ਸਾਡੇ ਕਲੱਬ ਦੀ ਸਰਗਰਮੀ ਦੇ ਵਿੱਚ ਜਿਨ੍ਹਾਂ ਨੇ ਬੜਾ ਐਕਟਿਵ ਭਾਗ ਲਿਆ, ਤੇ ਮੈਂ ਸਮੂਹ ਆਪਣੇ ਮੈਂਬਰ ਸਾਹਿਬਾਨ ਦਾ ਵੀ।
ਮਾਹੀ ਸਾਹਿਬ, ਸਾਡਾ ਡਬਲ ਰਿਸ਼ਤਾ ਆ, ਨਰਿੰਦਰ ਮਾਹੀ ਤੇ ਮਨਜਿੰਦਰ ਸਿੰਘ ਵੀ ਕਹਿ ਦਿਓ, ਪ੍ਰੈਸ ਦੀ ਗੱਲ ਤਾਂ ਹੋ ਗਈ।
ਹਾਂ।
ਅੱਛਾ ਜੀ, ਨਰਿੰਦਰ ਮਾਹੀ ਜੀ A T C News ਤੋਂ, ਜਿਨ੍ਹਾਂ ਨੇ ਮਹਾਰਾਜ ਇਹ ਮੀਡੀਆ ਦਾ ਨਵਾਂ ਅਧਿਆਇ ਇੱਥੇ ਬੰਗਿਆਂ ਦੀ ਧਰਤੀ ਤੇ ਸ਼ੁਰੂ ਕੀਤਾ ਸੀ। ਨਰਿੰਦਰ ਮਾਹੀ ਨੂੰ ਮਾਣ ਆ, ਉਹਨਾਂ ਦੀ ਪ੍ਰੇਰਨਾ ਤੋਂ ਲੈ ਕੇ ਸਾਡੇ ਪੰਜਾਬ ਅਠੱਤਰ ਪੀਜੀ ਦੇ ਇਹ ਸਾਡਾ ਜੀਜਾ ਜੀ ਮਨਜਿੰਦਰ ਭਾਜੀ ਜਿਹੜੇ ਆ, ਉਹਨਾਂ ਨੇ ਵੀ ਮਤਲਬ ਬੜੀਆਂ ਸਨਮਾਨਯੋਗ ਸਰਗਰਮੀਆਂ ਕੀਤੀਆਂ। ਸਭ ਤੋਂ ਵੱਡੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਜਦੋਂ ਵੀ ਮੈਂ ਕਿਤੇ ਬੇਨਤੀ ਕੀਤੀ ਜਾਂ ਮਨਜਿੰਦਰ ਭਾਈ ਤੇ ਨਰਿੰਦਰ ਮਾਹੀ ਨੂੰ, ਇਹਨਾਂ ਨੇ ਮੇਰੀ ਬੇਨਤੀ ਨੂੰ ਸਵੀਕਾਰ ਕਰਕੇ ਸਾਡੀ ਜਿਹੜੀ ਸਰਗਰਮੀ ਆ ਆਮ ਲੋਕਾਂ ਤੱਕ ਪਹੁੰਚਾਈ ਆ। ਉਹਦੇ ਨਾਲ ਮੈਂ ਸਮਝਦਾ ਵੀ ਸਰਬੱਤ ਦੇ ਭਲੇ ਦੇ ਵਿੱਚ ਇਹ ਸਾਡਾ ਜਿਹੜਾ ਅੱਜ ਦਾ ਜਿਹੜਾ ਮੀਡੀਆ ਪ੍ਰੈਸ ਵਾ ਸਮੁੱਚੀ ਜਿਹੜੀ ਆ ਉਹ ਯੋਗਦਾਨ ਪਾ ਰਹੀ ਆ। ਪਰ ਮਨਜਿੰਦਰ ਭਾਈ ਜੀ ਤੇ ਨਰਿੰਦਰ ਮਾਹੀ ਜੀ ਇਸ ਗੱਲ ਦੇ ਬਹੁਤ ਵਧਾਈ ਦੇ ਪਾਤਰ ਵਾ ਵੀ ਕਿਉਂਕਿ ਜਿਹੜਾ ਸਾਡਾ ਕੰਮ ਹੈ ਉਹ ਦੀਨ ਦੁਖੀਆਂ ਦੀ ਮਦਦ ਕਰਨਾ ਹੀ ਆ, ਲੋੜਵੰਦਾਂ ਦੀ ਮਦਦ ਕਰਨੀ ਆ। ਜਿੱਥੇ ਕੋਈ ਚੰਗਾ ਕੰਮ ਹੁੰਦਾ ਉਹਦੇ ਵਿੱਚ ਅਸੀਂ ਸਹਿਯੋਗੀ ਬਣਦੇ ਆ। ਸਾਡੀ ਗੱਲ ਦੇ ਉੱਤੇ ਤੁਸੀਂ ਆਮ ਜਨਤਾ ਤੱਕ ਜਾਂਦੇ ਆ, ਤੇ ਮੈਂ ਸਮਝਦਾ ਵੀ ਇਸ ਤੋਂ ਵੱਡੀ ਕੋਈ ਸਮਾਜ ਸੇਵਾ 'ਚ ਯੋਗਦਾਨ ਪੈ ਹੀ ਨਹੀਂ ਸਕਦਾ, ਕਿਉਂ ਸੇਵਾ ਕੋਈ ਡਾਲਰਾਂ ਤੇ ਪੌਂਡਾਂ ਨਾਲ ਨਹੀਂ ਹੁੰਦੀ, ਸੇਵਾ ਤੁਹਾਡੇ ਦਿਲ 'ਚ ਹੋਣੀ ਚਾਹੀਦੀ ਆ। ਜੇ ਦਿਲ 'ਚ ਹੋਵੇ ਤੇ ਫੇਰ ਮਤਲਬ ਇਹ ਆ ਵੀ ਜਿਹੜੀ ਆ ਉਹ ਧੁਰ ਦਰਗਾਹ 'ਚ ਹਾਜ਼ਰੀ ਲੱਗਦੀ ਆ। ਕਹਿੰਦਾ ਇਹ ਮੁਮਕਿਨ ਨਹੀਂ ਹੋਗਾ जी खुशबू फैलाने की तमन्ना है अगर, मुमकिन नहीं होगा हवाओं से रिश्ता किए बगैर। ਤੁਸੀਂ ਜਿਹੜਾ ਕੀਮਤੀ ਸਮਾਂ ਕੱਢਿਆ ਉਹਦੇ ਲਈ ਬਹੁਤ ਧੰਨਵਾਦ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਨੂੰ। ਧੰਨਵਾਦ, ਧੰਨਵਾਦ ਪਰਮਜੀਤ ਮੈਡਮ।
Thank you, ਧੰਨਵਾਦ।
ਮਾਹੀ।